ਪੰਜਾਬ ਦੇ ਕਾਫੀ ਰੰਗ ਜਿਹੜੇ ਨੇ ਉਹ ਮੈਨੂੰ ਨਜ਼ਰ ਆ ਰਹੇ ਨੇ ਔਰ ਉਮੀਦ ਹੈ ਔਰ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਆਪਾਂ ਇਧਰ ਉਧਰ ਦਾ ਸੋਚਣਾ ਹੁਣ ਛੱਡ ਲਈਏ ਮੈਂ ਹੁਣ ਅੰਮ੍ਰਿਤਸਰ ਹੀ ਆਇਆ ਕੱਲ ਰਾਤ ਤੁਸੀਂ ਸੁਣਿਆ ਹੋਣਾ ਉਹ ਉੱਥੋਂ ਆਪਾਂ ਨੂੰ ਇਧਰ ਨੂੰ ਭੇਜਣ ਲੱਗੇ ਆਪਾਂ ਇੱਥੇ ਹੀ ਪ੍ਰਮਾਤਮਾ ਨੇ ਨਾ ਕੁਝ ਦਿੱਤਾ ਇਸ ਧਰਤੀ ਨੂੰ ਦੱਸੋ ਮੈਨੂੰ ਕੀ ਨਹੀਂ ਹੈਗਾ ਸਾਡੇ ਕੋਲੇ ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਹੈ 150 ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ 90 ਮਣ ਚੋਂ ਨਾਲ 60 ਮਣ ਕਣਕ ਕਿਸੇ ਦੁਨੀਆ ਦੀ ਧਰਤੀ ਨੇ ਇੰਨੇ-ਇੰਨੇ ਦਾਣੇ ਪੈਦਾ ਕਰਨ ਵਾਲੀ ਹੈ ਨਹੀਂ ਕੌਮ ਸਾਡੀ ਮਿਹਨਤੀ ਹੈ ਗੁਰੂਆਂ ਦਾ ਸਾਡੇ ਕੋਲ ਅਸ਼ੀਰਵਾਦ ਹੈ ਕੋਈ ਪਿੰਡ ਹੈ ਜਾਂ ਨਹੀਂ ਹੋਣਾ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਪਾ ਪ੍ਰਾਪਤ ਧਰਤੀ ਜਾਂ ਗੁਰਦੁਆਰਾ ਸਾਹਿਬ ਜਾਂ ਕੋਈ ਕਿਸੇ ਸ਼ਹੀਦ ਦਾ ਬੁੱਤ ਨਾ ਹੋਵੇ ਐਨੀ ਮਾਰਸ਼ਲ ਕੌਮ ਹੈ ਆਪਾਂ ਕਿਉਂ ਉਹਨਾਂ ਕੋਲ ਜਾਈਏ ਆਪਾਂ ਇੱਥੇ ਆਪਣਾ ਜਿਹੜਾ ਮਿਹਨਤ ਕਰਕੇ ਕੰਮਕਾਰ ਕਰਕੇ ਸਰਕਾਰ ਹੋਰ ਢੋਡੀ ਹੈ ਜਿੰਨੇ ਮਰਜ਼ੀ ਮੌਕੇ ਲਓ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ ਇੱਕ ਪਰਿਵਾਰ ਚ 50000 ਨੌਕਰੀਆਂ ਤਿੰਨ ਸਾਲਾਂ ਚ ਹੋ ਗਈਆਂ ਜੀ ਅੱਜ ਹੀ ਮੈਨੂੰ ਇੱਕ ਕਿਸੇ ਦਾ ਮੈਸੇਜ ਆਇਆ ਮੁੰਡਾ ਐਸਡੀਐਮ ਲੱਗ ਗਿਆ ਜੀ ਆਮਕਰ ਦਾ ਉਹਦੇ ਬਾਪੂ ਨੇ ਅੱਖਾਂ ਖੁਸ਼ੀ ਦੀ ਖੁਸ਼ੀ ਨਾਲ ਅੱਖਾਂ ਪਰ ਕੇ ਦੇਖੋ ਹੰਝੂ ਦੋ ਤਰੀਕੇ ਨਾਲ ਹੀ ਆਉਂਦੇ ਨੇ ਜਾਂ ਗਮੀ ਚਾਉਂਦੇ ਆ ਜਾਂ ਖੁਸ਼ੀ ਚਾਉਂਦੇ ਆ ਉਹਦੇ ਖੁਸ਼ੀ ਨਾਲ ਅੱਖਾਂ ਪਰ ਕੇ ਕਿਹਾ ਕਿ ਸ਼ੁਕਰ ਹੈ ਸਾਡੇ ਆਮਕਰਾਂ ਦਿੱਤੀਆਂ ਪੁੱਤ ਵੀ ਜੱਜ ਐਸਡੀਐਮ ਬਣਨ ਲੱਗੇ ਨੇ ਨਹੀਂ ਆਪਾਂ ਤਾਂ ਤੇ ਬਰਾਸੀ ਰਹਦੇ ਸੀ ਬਸ ਜੇ ਇੱਧਰ ਰੱਖੇ ਵੱਡੀਆਂ ਨੌਕਰੀਆਂ ਤਾਂ ਇਹਨਾਂ ਆਪਦੇ ਕੋਲੇ ਸੀ ਨਾ ਕੋਲੇ ਠੀਕ ਹੈ ਨਾ ਉਹ ਹੋਰ ਤੁਸੀਂ ਪੜੋ ਪੜ ਕੇ ਪੇਪਰ ਦਿਓ ਮਜਾਲਾ ਕਿਸੇ ਵੀ ਕਿ ਤੁਹਾਡੇ ਨੰਬਰ ਆ ਜਾਣ ਤੇ ਤੁਹਾਨੂੰ ਕੋਈ ਸ਼ਪਾਰਸ਼ ਲਾਉਣੀ ਪੈ ਜਾਵੇ ਜਾਂ ਕੋਈ 1 ਰੁਪਿਆ ਕਿਸੇ ਨੂੰ ਦੇਣਾ ਪੈ ਜਾਵੇ ਨੌਕਰੀ ਲੈ ਲਓ ਕਰੋ ਨੌਕਰੀ ਐਪ ਪੱਕੇ ਤੱਕੇ ਖਾਈ ਉੱਥੇ ਜਾ ਕੇ 112 ਜਾ ਰਹੇ ਨੇ ਅੰਮ੍ਰਿਤਸਰ 112 ਚਲੋ ਇਹਦੇ ਚ ਇਹ ਵੀ 44 ਵਿੱਚ ਹਰਿਆਣੇ ਦੇ ਨੇ 33 ਗੁਜਰਾਤ ਦੇ ਨੇ ਆਪਣੇ 44 ਵਿੱਚ ਹਰਿਆਣੇ ਦੇ ਨੇ 33 ਗੁਜਰਾਤ ਦੇ ਨੇ ਆਪਣੇ 31 ਨੇ ਔਰ ਉਹਦੇ ਵਿੱਚ 99 99 ਉਲਾਜ ਇਹ ਹੀ ਨਹੀਂ ਪਤਾ ਲੱਗਦਾ 97 99 98 ਚੋਂ ਨਹੀਂ ਪਤਾ ਲੱਗਦਾ ਸੋ ਇੱਕ ਕੱਟਦਾ ਬੇ ਵਧੀਆ ਠੀਕ ਹੈ ਇੱਕ ਕੱਟਦਾ